ਕਾਂਗਰਸ ਪਾਰਟੀ ਨੇ ਆਪਣੇ ਹੀ ਇੱਕ ਵਿਧਾਇਕ, ਜਿਹੜੇ ਹਲਕਾ ਫਿਲੌਰ ਨਾਲ ਸੰਬੰਧਿਤ ਨੇ, ਵਿਕਰਮਜੀਤ ਸਿੰਘ ਚੌਧਰੀ, ਪਾਰਟੀ ਦੇ ਸਾਰੇ ਅਹੁਦਿਆਂ ਤੋਂ ਹਟਾ ਦਿੱਤਾ ਹੈ। ਅਗਲੇ ਹੁਕਮਾਂ ਤੱਕ ਹੀ ਹਟਾਇਆ ਗਿਆ ਹੈ। ਵਜ੍ਹਾ ਕੀ ਹੈ, ਉਹ ਸਾਰੇ ਜਾਣਦੇ ਨੇ, ਕਿਉਂਕਿ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਨੂੰ ਜਲੰਧਰ ਲੋਕ ਸਭਾ ਹਲਕੇ ਲਈ ਉਮੀਦਵਾਰ ਕਾਂਗਰਸ ਨੇ ਜਦੋਂ ਉਤਾਰਿਆ, ਜਦੋਂ ਇੱਕ ਕੇਕ ਕੱਟਿਆ ਗਿਆ, ਸਾਡਾ ਚੰਨੀ ਜਲੰਧਰ, ਉਦੋਂ ਤੋਂ ਹੀ ਵਿਵਾਦ ਸ਼ੁਰੂ ਹੋ ਗਿਆ ਸੀ ਔਰ ਇਸ ਵਿਵਾਦ ਦੀ ਜੜ੍ਹ ਹੈ ਜਿਹੜਾ ਉਹ ਜਲੰਧਰ ਸੀਟ ਬਣੀ ਸੀ, ਕਿਉਂਕਿ ਬੀਬਾ ਕਰਮਜੀਤ ਕੌਰ ਚੌਧਰੀ, ਜਿਹੜੇ ਕਿ ਸਾਬਕਾ ਮਰਹੂਮ ਲੋਕ ਸਭਾ ਮੈਂਬਰ MP ਜਿਹੜੇ ਕਿ ਜਲੰਧਰ ਤੋਂ ਜਿੱਤਦੇ ਰਹੇ ਨੇ, ਸੰਤੋਖ ਸਿੰਘ ਚੌਧਰੀ, ਉਹਨਾਂ ਦੀ ਪਤਨੀ BJP ਵੱਲ ਚਲੇ ਗਏ ਨੇ। ਬੀਬਾ ਕਰਮਜੀਤ ਕੌਰ ਉਹ ਉਮੀਦਵਾਰ ਜਿਹੜੇ ਬਣਾਏ ਗਏ ਜ਼ਿਮਨੀ ਚੋਣ ਦੇ ਅੰਦਰ, ਪਰ ਉਹਨਾਂ ਨੂੰ ਇਸ ਵਾਰ ਟਿਕਟ ਨਹੀਂ ਦਿੱਤੀ ਗਈ, ਜਿਸ ਕਰਕੇ ਉਹਨਾਂ ਨੇ ਕਿਹਾ ਕਿ ਪਾਰਟੀ ਜੇ ਟਿਕਟ ਨਹੀਂ ਦਿੰਦੀ ਤਾਂ ਫਿਰ ਉਹ ਪਾਰਟੀ 'ਚ ਰਹਿਣਗੇ ਵੀ ਨਹੀਂ। ਪਰ ਵਿਕਰਮਜੀਤ ਸਿੰਘ ਚੌਧਰੀ ਹਲਕਾ ਫਿਲੌਰ ਤੋਂ ਮੌਜੂਦਾ ਕਾਂਗਰਸ ਦੇ ਵਿਧਾਇਕ ਨੇ, ਹਾਲੇ ਤੱਕ ਉਹਨਾਂ ਨੇ ਪਾਰਟੀ ਨਹੀਂ ਛੱਡੀ, ਪਰ ਬਿਆਨਬਾਜ਼ੀ ਕਾਫੀ ਤਿੱਖੀ ਕੀਤੀ। ਚਰਨਜੀਤ ਸਿੰਘ ਚੰਨੀ ਤੇ ਵਿਕਰਮਜੀਤ ਸਿੰਘ ਚੌਧਰੀ ਦੇ ਵਿਚਾਲੇ ਹਾਲੇ ਜੰਗ ਚੱਲ ਰਹੀ ਸੀ। ਹਾਲਾਂਕਿ MLA Pargat Singh ਨੇ ਵੀ ਉੱਥੇ ਦਖਲ ਦਿੱਤਾ, ਕਿਹਾ ਕਿ ਵਿਕਰਮਜੀਤ ਸਿੰਘ ਚੌਧਰੀ ਜੇਕਰ ਇੰਨੇ ਹੀ ਸਿਆਣੇ ਆਪਣੇ ਆਪ ਨੂੰ ਸਮਝਦੇ ਨੇ, ਇੰਨੇ ਹੀ ਸੂਝਵਾਨ ਸਮਝਦੇ ਨੇ, ਤੇ ਜ਼ਿਮਨੀ ਚੋਣ ਜਿੱਤੇ ਕਿਉਂ ਨਹੀਂ? ਔਰ ਹੁਣ ਉਹ ਉਹਨਾਂ ਦੇ ਇਕੱਲੇ ਮਾਤਾ ਜੀ ਕਿਉਂ ਪਾਰਟੀ ਛੱਡ ਕੇ ਭਾਜਪਾ ਵਿੱਚ ਗਏ ਨੇ? ਉਹਨਾਂ ਨੂੰ ਖੁਦ ਹੀ ਫਿਰ ਪਾਰਟੀ ਦੇ ਨਾਲ ਛੱਡ ਦੇਣਾ ਚਾਹੀਦਾ, ਨਾਤਾ ਹੀ ਤੋੜ ਦੇਣਾ ਚਾਹੀਦਾ, ਜਿਨ੍ਹਾਂ ਨੂੰ ਪਾਰਟੀ ਨੇ ਇੰਨਾ ਮਾਣ ਸਨਮਾਨ ਦਿੱਤਾ ਹੋਵੇ। ਤਾਂ ਟਕਸਾਲੀ ਕਾਂਗਰਸੀ ਪਰਿਵਾਰਾਂ ਵਿੱਚੋਂ ਇੱਕ ਸੀ ਚੌਧਰੀ ਪਰਿਵਾਰ, ਜਿਨ੍ਹਾਂ ਦੀ ਤੀਜੀ ਪੀੜ੍ਹੀ ਹੈ ਜਿਹੜੀ ਸਰਗਰਮ ਹੈ ਔਰ ਵਿਧਾਇਕ ਤੱਕ ਬਣੇ ਹੈ। ਪਰ ਹੁਣ ਕਾਂਗਰਸ ਪਾਰਟੀ ਨੇ ਜਿਹੜੇ ਦਵਿੰਦਰ ਯਾਦਵ ਕਾਂਗਰਸ ਮਾਮਲਿਆਂ ਦੇ ਪੰਜਾਬ ਦੇ ਇੰਚਾਰਜ ਨੇ, ਉਹਨਾਂ ਦੇ ਵੱਲੋਂ ਬਕਾਇਦਾ ਲਿਖਤੀ ਰੂਪ ਦੇ ਵਿੱਚ ਉਹਨਾਂ ਨੂੰ ਸਾਰੇ ਅਹੁਦਿਆਂ ਤੋਂ ਅਗਲੇ ਹੁਕਮਾਂ ਤੱਕ ਹਟਾ ਦਿੱਤਾ ਗਿਆ, ਜਿਸ ਦੇ ਵਿੱਚ CLP leader ਤੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੀ ਨਾਲ ਹਵਾਲਾ ਦਿੰਦਿਆਂ ਹੋਇਆਂ ਉਸ ਚਿੱਠੀ ਦੇ ਵਿੱਚ ਜ਼ਿਕਰ ਹੈ, ਜਿਸ ਦੇ ਵਿੱਚ ਵਿਕਰਮਜੀਤ ਸਿੰਘ ਚੌਧਰੀ ਨੂੰ ਜਦੋਂ ਸਾਰੇ ਪਾਰਟੀਆਂ ਦੇ ਅਹੁਦਿਆਂ ਤੋਂ ਹਟਾ ਦਿੱਤਾ ਗਿਆ, ਹਾਲਾਂਕਿ ਚੀਫ ਵਿਪ ਦੇ ਅਹੁਦੇ ਤੋਂ ਪਹਿਲਾਂ ਖੁਦ ਹੀ ਅਸਤੀਫਾ ਦੇ ਚੁੱਕੇ ਨੇ ਔਰ congress high command ਦੇ ਨਾਲ ਮੁਲਾਕਾਤ ਵੀ ਕਰ ਚੁੱਕੇ ਨੇ। congress high command ਨੇ ਭਰੋਸਾ ਦਿੱਤਾ ਸੀ, ਕਿਉਂਕਿ ਹਾਲੇ ਉਦੋਂ ਹੁਸ਼ਿਆਰਪੁਰ ਦੀ ਟਿਕਟ ਅਨਾਉਂਸ ਹੋਣੀ ਬਾਕੀ ਸੀ। ਹਾਲਾਂਕਿ ਉੱਥੇ ਵੀ ਹੁਣ ਨਵਾਂ ਉਮੀਦਵਾਰ ਐਲਾਨ ਦਿੱਤਾ ਕਾਂਗਰਸ ਨੇ। ਹੁਣ ਕਹਿਣ ਦਾ ਭਾਵ ਇਹ ਹੈ ਕਿ ਚੌਧਰੀ ਪਰਿਵਾਰ ਨੂੰ ਕਿਸੇ ਪਾਸਿਓਂ ਵੀ ਲੋਕ ਸਭਾ ਮੈਂਬਰ ਦੇ ਵਿੱਚ ਉਮੀਦਵਾਰ ਨਹੀਂ ਬਣਾਇਆ ਜਾਣਾ ਸੀ। ਤਾਂ ਵਿਕਰਮਜੀਤ ਸਿੰਘ ਚੌਧਰੀ ਨੇ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਕਿ ਉਹਨਾਂ ਨੂੰ ਬਾਹਰੋਂ ਕਿਉਂ ਉਤਾਰਿਆ ਗਿਆ, ਉਹਨਾਂ ਦੀਆਂ ਪਹਿਲਾਂ ਹੀ ਦੋ ਥਾਵਾਂ ਤੋਂ ਜ਼ਮਾਨਤਾਂ ਜ਼ਬਤ ਨੇ, ਇਸ ਦੇ ਚਲਦਿਆਂ ਪਾਰਟੀ ਦੇ ਵਿਰੋਧੀ ਗਤੀਵਿਧੀਆਂ ਕਰਨ ਦੇ ਮਾਮਲੇ ਵਿੱਚ ਵਿਕਰਮਜੀਤ ਸਿੰਘ ਚੌਧਰੀ ਨੂੰ ਉਹਨਾਂ ਦੇ ਪਾਰਟੀ ਦੇ ਅੰਦਰ ਜਿੰਨੇ ਅਹੁਦੇ ਨੇ ਉਹਨਾਂ ਤੋਂ ਰਿਮੂਵ ਕਰ ਦਿੱਤਾ ਗਿਆ, ਹਟਾ ਦਿੱਤਾ ਗਿਆ। ਤਾਂ ਕਾਂਗਰਸ ਪਾਰਟੀ ਨੇ ਜਿਹੜਾ ਫੈਸਲਾ ਇਸ ਕਰਕੇ ਲਿਆ ਕਿ ਕਾਂਗਰਸ ਪਾਰਟੀ ਦੇ ਵਿੱਚ ਵਿਕਰਮਜੀਤ ਸਿੰਘ ਚੌਧਰੀ, ਉਹਨਾਂ ਦਾ ਮੰਨਣਾ ਹੈ ਪਾਰਟੀ ਦਾ ਕਿ ਸ਼ਾਇਦ ਸਿਆਸੀ ਖਲਾਰਾ ਪਾ ਰਹੇ ਨੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਵਿਕਰਮਜੀਤ ਸਿੰਘ ਚੌਧਰੀ ਅਗਲਾ ਫੈਸਲਾ ਕੀ ਲੈਂਦੇ ਨੇ, ਉਹਨਾਂ ਉੱਤੇ ਨਿਰਭਰ ਕਰਦਾ ਹੈ, ਪਰ ਉਹਨਾਂ ਦੀ ਮਾਤਾ ਪਹਿਲਾਂ ਹੀ ਭਾਜਪਾ ਵੱਲ ਜਾ ਚੁੱਕੇ ਨੇ। ਕਾਂਗਰਸ ਪਾਰਟੀ ਨੇ ਆਪਣੇ ਹੀ ਇੱਕ ਵਿਧਾਇਕ, ਜਿਹੜੇ ਹਲਕਾ ਫਿਲੌਰ ਨਾਲ ਸੰਬੰਧਿਤ ਨੇ, ਵਿਕਰਮਜੀਤ ਸਿੰਘ ਚੌਧਰੀ, ਪਾਰਟੀ ਦੇ ਸਾਰੇ ਅਹੁਦਿਆਂ ਤੋਂ ਹਟਾ ਦਿੱਤਾ ਹੈ, ਅਗਲੇ ਹੁਕਮਾਂ ਤੱਕ ਹੀ ਹਟਾਇਆ ਗਿਆ ਹੈ। ਵਜ੍ਹਾ ਕੀ ਹੈ, ਉਹ ਸਾਰੇ ਜਾਣਦੇ ਨੇ, ਕਿਉਂਕਿ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਨੂੰ ਜਲੰਧਰ ਲੋਕ ਸਭਾ ਹਲਕੇ ਲਈ ਉਮੀਦਵਾਰ ਕਾਂਗਰਸ ਨੇ ਜਦੋਂ ਉਤਾਰਿਆ, ਜਦੋਂ ਇੱਕ ਕੇਕ ਕੱਟਿਆ ਗਿਆ ਸਾਡਾ ਚੰਨੀ ਜਲੰਧਰ, ਉਸ ਤੋਂ ਉਦੋਂ ਤੋਂ ਹੀ ਵਿਵਾਦ ਸ਼ੁਰੂ ਹੋ ਗਿਆ ਸੀ ਔਰ ਇਸ ਵਿਵਾਦ ਦੀ ਜੜ੍ਹ ਹੈ ਜਿਹੜਾ ਉਹ ਜਲੰਧਰ ਸੀਟ ਬਣੀ ਸੀ, ਕਿਉਂਕਿ ਬੀਬਾ ਕਰਮਜੀਤ ਕੌਰ ਚੌਧਰੀ ਜਿਹੜੇ ਕਿ ਸਾਬਕਾ ਮਰਹੂਮ ਲੋਕ ਸਭਾ ਮੈਂਬਰ MP ਜਿਹੜੇ ਕਿ ਜਲੰਧਰ ਤੋਂ ਜਿੱਤਦੇ ਰਹੇ ਨੇ ਸੰਤੋਖ ਸਿੰਘ ਚੌਧਰੀ, ਉਹਨਾਂ ਦੀ ਪਤਨੀ BJP ਵੱਲ ਚਲੇ ਗਏ ਨੇ। ਬੀਬਾ ਕਰਮਜੀਤ ਕੌਰ ਉਹ ਉਮੀਦਵਾਰ ਜਿਹੜੇ ਬਣਾਏ ਗਏ ਜ਼ਿਮਨੀ ਚੋਣ ਦੇ ਅੰਦਰ, ਪਰ ਉਹਨਾਂ ਨੂੰ ਇਸ ਵਾਰ ਟਿਕਟ ਨਹੀਂ ਦਿੱਤੀ ਗਈ, ਜਿਸ ਕਰਕੇ ਉਹਨਾਂ ਨੇ ਕਿਹਾ ਕਿ ਪਾਰਟੀ ਜੇ ਟਿਕਟ ਨਹੀਂ ਦਿੰਦੀ ਤਾਂ ਫਿਰ ਉਹ ਪਾਰਟੀ 'ਚ ਰਹਿਣਗੇ ਵੀ ਨਹੀਂ। ਪਰ ਵਿਕਰਮਜੀਤ ਸਿੰਘ ਚੌਧਰੀ ਹਲਕਾ ਫਿਲੌਰ ਤੋਂ ਮੌਜੂਦਾ ਕਾਂਗਰਸ ਦੇ ਵਿਧਾਇਕ ਨੇ, ਹਾਲੇ ਤੱਕ ਉਹਨਾਂ ਨੇ ਪਾਰਟੀ ਨਹੀਂ ਛੱਡੀ, ਪਰ ਬਿਆਨਬਾਜ਼ੀ ਕਾਫੀ ਤਿੱਖੀ ਕੀਤੀ। ਚਰਨਜੀਤ ਸਿੰਘ ਚੰਨੀ ਤੇ ਵਿਕਰਮਜੀਤ ਸਿੰਘ ਚੌਧਰੀ ਦੇ ਵਿਚਾਲੇ ਹਾਲੇ ਜੰਗ ਚੱਲ ਰਹੀ ਸੀ। ਹਾਲਾਂਕਿ MLA Pargat Singh ਨੇ ਵੀ ਉੱਥੇ ਦਖਲ ਦਿੱਤਾ, ਕਿਹਾ ਕਿ ਵਿਕਰਮਜੀਤ ਸਿੰਘ ਚੌਧਰੀ ਜੇਕਰ ਇੰਨੇ ਹੀ ਸਿਆਣੇ ਆਪਣੇ ਆਪ ਨੂੰ ਸਮਝਦੇ ਨੇ, ਇੰਨੇ ਹੀ ਸੂਝਵਾਨ ਸਮਝਦੇ ਨੇ ਤੇ ਜ਼ਿਮਨੀ ਚੋਣ ਜਿੱਤੇ ਕਿਉਂ ਨਹੀਂ, ਔਰ ਹੁਣ ਉਹ ਉਹਨਾਂ ਦੇ ਇਕੱਲੇ ਮਾਤਾ ਜੀ ਕਿਉਂ ਪਾਰਟੀ ਛੱਡ ਕੇ ਭਾਜਪਾ ਵਿੱਚ ਗਏ ਨੇ? ਉਹਨਾਂ ਨੂੰ ਖੁਦ ਹੀ ਫਿਰ ਪਾਰਟੀ ਦੇ ਨਾਲ ਛੱਡ ਦੇਣਾ ਚਾਹੀਦਾ, ਨਾਤਾ ਹੀ ਤੋੜ ਦੇਣਾ ਚਾਹੀਦਾ, ਜਿਨ੍ਹਾਂ ਨੂੰ ਪਾਰਟੀ ਨੇ ਇੰਨਾ ਮਾਣ ਸਨਮਾਨ ਦਿੱਤਾ ਹੋਵੇ। ਤਾਂ ਟਕਸਾਲੀ ਕਾਂਗਰਸੀ ਪਰਿਵਾਰਾਂ ਵਿੱਚੋਂ ਇੱਕ ਸੀ ਚੌਧਰੀ ਪਰਿਵਾਰ, ਜਿਨ੍ਹਾਂ ਦੀ ਤੀਜੀ ਪੀੜ੍ਹੀ ਹੈ ਜਿਹੜੀ ਸਰਗਰਮ ਹੈ ਔਰ ਵਿਧਾਇਕ ਤੱਕ ਬਣੇ ਹੈ। ਪਰ ਹੁਣ ਕਾਂਗਰਸ ਪਾਰਟੀ ਨੇ ਜਿਹੜੇ ਦਵਿੰਦਰ ਯਾਦਵ ਕਾਂਗਰਸ ਮਾਮਲਿਆਂ ਦੇ ਪੰਜਾਬ ਦੇ ਇੰਚਾਰਜ ਨੇ, ਉਹਨਾਂ ਦੇ ਵੱਲੋਂ ਬਕਾਇਦਾ ਲਿਖਤੀ ਰੂਪ ਦੇ ਵਿੱਚ ਉਹਨਾਂ ਨੂੰ ਸਾਰੇ ਅਹੁਦਿਆਂ ਤੋਂ ਅਗਲੇ ਹੁਕਮਾਂ ਤੱਕ ਹਟਾ ਦਿੱਤਾ ਗਿਆ, ਜਿਸ ਦੇ ਵਿੱਚ CLP leader ਤੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੀ ਨਾਲ ਹਵਾਲਾ ਦਿੰਦਿਆਂ ਹੋਇਆਂ ਉਸ ਚਿੱਠੀ ਦੇ ਵਿੱਚ ਜ਼ਿਕਰ ਹੈ, ਜਿਸ ਦੇ ਵਿੱਚ ਵਿਕਰਮਜੀਤ ਸਿੰਘ ਚੌਧਰੀ ਨੂੰ ਜਦੋਂ ਸਾਰੇ ਪਾਰਟੀਆਂ ਦੇ ਅਹੁਦਿਆਂ ਤੋਂ ਹਟਾ ਦਿੱਤਾ ਗਿਆ, ਹਾਲਾਂਕਿ ਚੀਫ ਵਿਪ ਦੇ ਅਹੁਦੇ ਤੋਂ ਪਹਿਲਾਂ ਖੁਦ ਹੀ ਅਸਤੀਫਾ ਦੇ ਚੁੱਕੇ ਨੇ ਔਰ congress high command ਦੇ ਨਾਲ ਮੁਲਾਕਾਤ ਵੀ ਕਰ ਚੁੱਕੇ ਨੇ। congress high command ਨੇ ਭਰੋਸਾ ਦਿੱਤਾ ਸੀ, ਕਿਉਂਕਿ ਹਾਲੇ ਉਦੋਂ ਹੁਸ਼ਿਆਰਪੁਰ ਦੀ ਟਿਕਟ ਅਨਾਉਂਸ ਹੋਣੀ ਬਾਕੀ ਸੀ, ਹਾਲਾਂਕਿ ਉੱਥੇ ਵੀ ਹੁਣ ਨਵਾਂ ਉਮੀਦਵਾਰ ਐਲਾਨ ਦਿੱਤਾ ਕਾਂਗਰਸ ਨੇ। ਹੁਣ ਕਹਿਣ ਦਾ ਭਾਵ ਇਹ ਹੈ ਕਿ ਚੌਧਰੀ ਪਰਿਵਾਰ ਨੂੰ ਕਿਸੇ ਪਾਸਿਓਂ ਵੀ ਲੋਕ ਸਭਾ ਮੈਂਬਰ ਦੇ ਵਿੱਚ ਉਮੀਦਵਾਰ ਨਹੀਂ ਬਣਾਇਆ ਜਾਣਾ ਸੀ। ਤਾਂ ਵਿਕਰਮਜੀਤ ਸਿੰਘ ਚੌਧਰੀ ਨੇ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਕਿ ਉਹਨਾਂ ਨੂੰ ਬਾਹਰੋਂ ਕਿਉਂ ਉਤਾਰਿਆ ਗਿਆ, ਉਹਨਾਂ ਦੀਆਂ ਪਹਿਲਾਂ ਹੀ ਦੋ ਥਾਵਾਂ ਤੋਂ ਜ਼ਮਾਨਤਾਂ ਜ਼ਬਤ ਨੇ, ਇਸ ਦੇ ਚਲਦਿਆਂ ਪਾਰਟੀ ਦੇ ਵਿਰੋਧੀ ਗਤੀਵਿਧੀਆਂ ਕਰਨ ਦੇ ਮਾਮਲੇ ਵਿੱਚ ਵਿਕਰਮਜੀਤ ਸਿੰਘ ਚੌਧਰੀ ਨੂੰ ਉਹਨਾਂ ਦੇ ਪਾਰਟੀ ਦੇ ਅੰਦਰ ਜਿੰਨੇ ਅਹੁਦੇ ਨੇ ਉਹਨਾਂ ਤੋਂ ਰਿਮੂਵ ਕਰ ਦਿੱਤਾ ਗਿਆ, ਹਟਾ ਦਿੱਤਾ ਗਿਆ। ਤਾਂ ਕਾਂਗਰਸ ਪਾਰਟੀ ਨੇ ਜਿਹੜਾ ਫੈਸਲਾ ਇਸ ਕਰਕੇ ਲਿਆ ਕਿ ਕਾਂਗਰਸ ਪਾਰਟੀ ਦੇ ਵਿੱਚ ਵਿਕਰਮਜੀਤ ਸਿੰਘ ਚੌਧਰੀ, ਉਹਨਾਂ ਦਾ ਮੰਨਣਾ ਹੈ ਪਾਰਟੀ ਦਾ ਕਿ ਸ਼ਾਇਦ ਸਿਆਸੀ ਖਲਾਰਾ ਪਾ ਰਹੇ ਨੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਵਿਕਰਮਜੀਤ ਸਿੰਘ ਚੌਧਰੀ ਅਗਲਾ ਫੈਸਲਾ ਕੀ ਲੈਂਦੇ ਨੇ ਉਹਨਾਂ ਉੱਤੇ ਨਿਰਭਰ ਕਰਦਾ ਹੈ, ਪਰ ਉਹਨਾਂ ਦੀ ਮਾਤਾ ਪਹਿਲਾਂ ਹੀ ਭਾਜਪਾ ਵੱਲ ਜਾ ਚੁੱਕੇ ਨੇ।